ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਵੀਰ ਦੁਸਾਂਝ ਤੇ ਤੁਸੀਂ ਦੇਖ ਰਹੇ ਹੋ DD Punjabi Family. ਤੇ ਜੇਕਰ ਤੁਸੀਂ ਮੇਰੇ ਚੈਨਲ ਵਿੱਚ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਇਹ ਜਿਹੜਾ ਲਾਲ ਬਟਨ ਹੈ ਥੱਲੇ ਇਹਨੂੰ ਦਬਾ ਦੇਣਾ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦੇਣਾ। ਮੈਂ ਅੱਜ ਤੁਹਾਨੂੰ ਲੈ ਕੇ ਆਇਆ ਹਾਂ ਪਿੰਡ ਧਾਲੀਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ, ਜਿੱਥੇ ਕਿ ਅੱਜ ਵਿਸ਼ਵਕਰਮਾ ਡੇ ਦੇ ਉੱਤੇ ਬਹੁਤ ਵੱਡਾ ਸਮਾਗਮ ਕੀਤਾ ਜਾ ਰਿਹਾ ਹੈ ਔਰ ਇਸ ਸਮਾਗਮ ਵਿੱਚ ਬਹੁਤ ਵੱਡੇ ਵੱਡੇ ਲੀਡਰ ਜਿਹੜੇ ਪਹੁੰਚੇ ਹੋਏ ਨੇ ਔਰ ਬਹੁਤ ਵੱਡੇ ਵੱਡੇ ਸਿੰਗਰ ਜਿਹੜੇ ਪਹੁੰਚੇ ਹੋਏ ਨੇ ਔਰ ਵੱਡਾ ਪੰਡਾਲ ਲੱਗਾ ਹੋਇਆ ਹੈ ਔਰ ਲੰਗਰ ਛਕਾਏ ਜਾ ਰਹੇ ਹਨ ਔਰ ਬਹੁਤ ਸਾਰੀਆਂ ਦੁਕਾਨਾਂ ਸਜਾਵਟ ਦੀਆਂ, ਖਿਡੌਣਿਆਂ ਦੀਆਂ ਔਰ ਬੱਚਿਆਂ ਦੇ ਇੰਜੋਇਮੈਂਟ ਲਈ ਝੂਲੇ ਵੀ ਲਗਾਏ ਗਏ ਹਨ। ਤੋ ਬਹੁਤ ਹੀ ਵਧੀਆ ਪ੍ਰੋਗਰਾਮ ਹੈ ਪਿੰਡ ਧਾਲੀਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ। ਆਓ ਆਪਾਂ ਦੇਖਦੇ ਹਾਂ ਇਸ ਪ੍ਰੋਗਰਾਮ ਦੀ ਝਲਕੀਆਂ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਨਾਲ ਹੀ ਲਾਈਕ ਕਮੈਂਟ ਵੀ ਕਰ ਦੇਣਾ, ਕਿਉਂਕਿ ਇਸ ਚੀਜ਼ ਦੇ ਕੋਈ ਪੈਸੇ ਨਹੀਂ ਲੱਗਦੇ ਅਤੇ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਝਲਕਾਂ, ਇਹ ਕਿਹੋ ਜਿਹਾ ਪ੍ਰੋਗਰਾਮ ਰਿਹਾ ਪਿੰਡ ਧਾਲੀਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦਾ।
ਵਿੱਚ ਜਿਹਦੇ ਵਿੱਚ ਅਸੀਂ ਵੀ ਨੇ ਅਸੀਂ ਆਪਣੇ ਮਹਾਂਪੁਰਸ਼ਾਂ ਦਾ, ਆਪਣੇ ਰਹਿਬਰ ਦਾ, ਆਪਣੇ ਬਾਪੂ ਜੀ ਦਾ, ਭਗਵਾਨ ਵਿਸ਼ਵਕਰਮਾ ਜੀ ਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ। ਤੇ ਮੈਂ ਇਸ ਮੌਕੇ ਸਾਰੀ ਸੰਗਤ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਚਾਹੇ ਵੱਡੇ ਤੋਂ ਵੱਡਾ ਜਹਾਜ਼ ਹੋਵੇ, ਰੋਕਟ ਹੋਵੇ, ਤੇ ਉਹਨਾਂ ਤੋਂ ਬਗੈਰ, ਉਹਨਾਂ ਦੀ ਮਿਹਰ ਤੋਂ ਬਗੈਰ ਕੁਝ ਵੀ ਮੁਮਕਿਨ ਨਹੀਂ ਹੈਗਾ। ਸੋ ਅੱਜ ਦੇ ਦਿਨ ਅਸੀਂ ਉਹਨਾਂ ਦੇ ਨਤਮਸਤਕ ਹੁੰਦੇ ਹਾਂ, ਉਹਨਾਂ ਦੇ ਚਰਨਾਂ 'ਚ ਪਾਵਨ ਪਵਿੱਤਰ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ, ਤੁਹਾਡੀਆਂ ਸਾਰੀ ਸੰਗਤ ਦੀਆਂ ਖੁਸ਼ੀਆਂ ਮੰਗਦੇ, ਤੰਦਰੁਸਤੀਆਂ ਮੰਗਦੇ ਹਾਂ ਤੇ ਤੁਹਾਡੇ ਕੰਮਾਂ ਕਾਰਾਂ 'ਚ ਵਾਧਾ ਹੋਵੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਹੋਣ। ਤੇ ਮੈਂ ਇਸ ਮੌਕੇ ਸਮੂਹ ਪ੍ਰਬੰਧਕ ਕਮੇਟੀ ਨੂੰ, ਜਿੰਨੇ ਵੀ ਸਾਡੇ ਸੱਜਣ ਸਤਿਕਾਰਯੋਗ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਤੇ ਬਾਬਾ ਜੀ ਨੇ ਸੁਨੇਹਾ ਲਾਇਆ ਸੀ ਮੈਨੂੰ, ਪ੍ਰੋਫੈਸਰ ਜੀ ਨੇ, ਤੇ ਇਸ ਵਾਰ ਬੜੇ ਝਿਜਕਦੇ ਝਿਜਕਦੇ ਕਿਹਾ ਸੀ, ਕਹਿੰਦੇ ਸ਼ਾਇਦ ਡਾਕਟਰ ਸਾਹਿਬ ਹਾਂ ਨਾ ਆਉਣ। ਮੈਂ ਕਿਹਾ ਕੋਈ ਗੱਲ ਨਹੀਂ, ਇਸ ਵਾਰ ਅਸੀਂ ਜ਼ਰੂਰ ਪਹੁੰਚਾਂਗੇ, ਤੁਸੀਂ ਫਿਕਰ ਨਾ ਕਰੋ। ਤੇ ਮੈਂ ਕਿਹਾ ਜ਼ਰੂਰ ਅਸੀਂ ਤੁਹਾਡੇ ਵੀ ਦਰਸ਼ਨ ਕਰਾਂਗੇ, ਮੰਦਿਰ ਵੀ ਮੱਥਾ ਟੇਕਾਂਗੇ, ਸੰਗਤ ਦੇ ਵੀ ਦਰਸ਼ਨ ਕਰਾਂਗੇ। ਤੇ ਨਾਲ ਹੀ ਮੈਂ ਇਸ ਮੰਚ ਤੋਂ ਜਿੰਨੀਆਂ ਵੀ ਨਵੀਆਂ ਪੰਚਾਇਤਾਂ ਬਣੀਆਂ, ਸਰਪੰਚ ਸਾਡੇ ਸਾਹਿਬਾਨ ਚੁਣੇ ਗਏ ਨੇ, ਚਾਹੇ ਉੱਥੋਂ ਨੇੜਿਓਂ ਮਿਰਜ਼ਾਪੁਰ ਦੇ ਹੋਣ, ਧਾਲੀਵਾਲ ਦੇ ਹੋਣ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ, ਮੁਬਾਰਕਬਾਦ। ਤੇ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਹਲਕਾ ਸ਼ਾਮ 84 ਵਿੱਚ ਸਭ ਤੋਂ ਵੱਧ ਜ਼ਿਲ੍ਹਾ ਹੁਸ਼ਿਆਰਪੁਰ ਜਿਹੜੀ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ, ਪੰਚਾਇਤਾਂ ਚੁਣੇ ਗਈਆਂ, ਉਹ ਤਕਰੀਬਨ 71 ਦਾ ਅੰਕੜਾ ਹੈਗਾ। ਤੇ ਮੈਂ ਉਹਦੇ ਵਾਸਤੇ ਵੀ ਸਾਰੀ ਸੰਗਤ ਨੂੰ, ਸ਼ਾਮ 84 ਹਲਕੇ ਨੂੰ ਵਧਾਈ ਦਿੰਦਾ। ਤੁਸੀਂ ਇੱਕ ਵਧੀਆ ਸੋਚ ਦਾ ਉਦਾਹਰਣ ਦਿੱਤੀ ਆ ਕਿ ਅਸੀਂ ਰਲ ਮਿਲ ਕੇ ਅਸੀਂ ਆਪਣੀ ਪੰਚਾਇਤ ਚੁਣੀਏ, ਕੋਈ ਪਾਰਟੀਬਾਜ਼ੀ ਨਾ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ। ਤੇ ਮੈਂ ਇਸ ਵਾਸਤੇ ਵੀ ਤੁਹਾਡੀ ਆਪਣੇ ਹਲਕੇ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਤੀਜੀ ਵਧਾਈ ਸਾਰੀ ਸੰਗਤ ਨੂੰ, ਹਲਕਾ ਸ਼ਾਮ 84 ਨੂੰ, ਜੋ ਸਾਡੀ ਤਰੱਕੀ ਹੋਈ ਹੈ, ਸੇਵਾ 'ਚ ਵਾਧਾ ਹੋਇਆ। ਮੈਂ ਇਹ ਕਹੂੰਗਾ ਕਿ ਇਹ ਡਾਕਟਰ ਰਵਜੋਤ ਮੰਤਰੀ ਨਹੀਂ ਬਣੇ ਤੇ ਹਲਕਾ ਸ਼ਾਮ 84 ਮੰਤਰੀ ਬਣਿਆ, ਸਾਡੇ ਬਜ਼ੁਰਗ ਮੰਤਰੀ ਬਣੇ, ਸਾਡੀ ਮਾਵਾਂ ਮੰਤਰੀ ਬਣੇ, ਸਾਡੇ ਵੀਰ, ਸਾਡੇ ਭੈਣ, ਸਾਡੇ ਬੱਚੇ, ਉਹ ਸਾਰੇ ਹੀ ਮੰਤਰੀ ਬਣੇ ਆ। ਇਹ 'ਚ ਮੇਰਾ ਕੋਈ ਇਕੱਲੇ ਦਾ ਯੋਗਦਾਨ ਨਹੀਂ ਹੈਗਾ। ਤੁਹਾਡੀਆਂ ਦੁਆਵਾਂ ਸਦਕੇ, ਤੁਹਾਡਾ ਪਿਆਰ, ਤੁਹਾਡਾ ਆਸ਼ੀਰਵਾਦ, ਤੁਹਾਡਾ ਅਰਦਾਸਾਂ ਸਦਕੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਤੇ ਅਸੀਂ ਤੁਹਾਡੇ ਸਾਰਿਆਂ ਲਈ ਰਿਣੀ ਹਾਂ। ਤੇ ਜਿਸ ਤਰ੍ਹਾਂ ਪਹਿਲਾਂ ਵੀ ਤਕਰੀਬਨ 2-2.5 ਸਾਲ ਹੋ ਗਏ ਐਜ਼ ਐਮਐਲਏ ਅਸੀਂ ਕੰਮ ਕਰਦੇ ਸੀਗੇ, ਤੇ ਅਸੀਂ ਹੁਣ ਸਾਨੂੰ ਵੱਡੀ ਜ਼ਿੰਮੇਵਾਰੀ ਮਿਲੀ, ਅਸੀਂ ਇਸ ਤੋਂ ਵੱਧ ਊਰਜਾ ਤੇ ਇਸ ਤੋਂ ਵੱਧ ਮਿਹਨਤ ਅਸੀਂ ਆਪਾਂ ਹਲਕੇ ਦੀ ਸੇਵਾ ਕਰਾਂਗੇ ਤੇ ਪੂਰੇ ਪੰਜਾਬ ਦੀ ਸੇਵਾ ਕਰਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫਿਰ ਆਈ ਹੋਈ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਤੁਸੀਂ ਲਾਓ ਬਾਬਾ ਜੀ, ਹੱਥ ਲਾਓ, ਮੈਂ ਇਕੱਲਾ।
ਨਿਹਾਲ।
ਮੈਂ ਨਗਰ ਦੇ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਵੀ ਉਹ ਸਟੇਜ ਤੇ ਆਉਣ ਜ਼ਰੂਰ। ਉਹਨਾਂ ਦੇ ਨਾਲ ਇਹਨਾਂ ਦੇ ਬੱਚੇ ਪਰਮਿੰਦਰ ਸਿੰਘ ਜੀ, ਉਹ ਵੀ ਆਓ। ਪਰਮਿੰਦਰ ਸਿੰਘ ਜੀ।
ਬੋਲੇ ਸੋ ਨਿਹਾਲ।
ਸੰਗਤ ਜੀ, ਜਾਣਾ ਨਹੀਂ। ਮਲਕੀਤ ਸਿੰਘ ਜੀ ਬੁੱਲਾ ਉਹ ਤੁਹਾਨੂੰ ਬਾਬਾ ਜੀ ਉਸ ਦੇ ਨਾਲ ਜੋੜਨਗੇ। ਸੋ ਰੁਝੇਵਿਆਂ ਕਰਕੇ ਡਾਕਟਰ ਨਹੀਂ ਜਾਣਾ, ਬਾਕੀ ਸੰਗਤਾਂ ਇਸੇ ਤਰ੍ਹਾਂ ਹੀ ਪੰਡਾਲ ਦੇ ਵਿੱਚ ਸ਼ਮੂਲੀਅਤ ਹੋਣ। ਸੋ ਮਲਕੀਤ ਬੁੱਲਾ ਜੀ ਆਪਣਾ ਹਾਜ਼ਰੀ ਲਗਾਉਣ।
ਬੀਬੀਆਂ ਭੈਣਾਂ ਨੇ ਬੈਠੇ ਰਹਿਣਾ, ਕਿਉਂਕਿ ਬੇਟੀ ਸਿਮਰਨ ਸਿੰਮੀ ਸਰਗਮ ਨੇ ਤੁਹਾਡੀ ਨਜ਼ਰ ਹੋਣਾ। ਬੀਬੀਆਂ ਭੈਣਾਂ ਬਿਲਕੁਲ ਉਹਨਾਂ ਨੇ ਸੁਣ ਕੇ ਜਾਣਾ ਸਿੰਮੀ ਸਰਗਮ ਨੂੰ। ਉਸ ਤੋਂ ਪਹਿਲਾਂ ਇੱਕ ਗੀਤ ਦੇ ਨਾਲ ਹਾਜ਼ਰੀ।
ਸਾਡੇ ਦਲਵੀਰ ਵੀਰੂ ਜੀ, ਪਹਾੜੀ ਗੇਟ ਹਰਿਆਣਾ ਰਿਪੋਰਟ ਪਹੁੰਚੇ।
ਪੰਚਾਇਤ ਮੈਂਬਰ ਚਰਨਜੀਤ ਕੌਰ, ਪੰਚਾਇਤ ਮੈਂਬਰ।
ਸੋ ਸਾਡੇ ਬਾਬਾ ਜੀ ਭਾਵੀਆਂ ਤੋਂ
ਬੀਬੀ ਬਲਬੀਰ ਕੌਰ ਜੀ, ਬੀਬੀ ਨੀਲਮ ਕੌਰ ਜੀ, ਉਹ ਵੀ ਆਪਣਾ ਬਣਦਾ ਸਨਮਾਨ ਲੈਣ। ਬੀਬੀ ਨੀਲਮ ਕੌਰ ਜੀ ਸਾਬਕਾ ਸਰਪੰਚ, ਸਾਬਕਾ ਸਰਪੰਚ ਬੀਬੀ ਬਲਬੀਰ ਕੌਰ ਜੀ, ਉਹ ਵੀ ਆਉਣ।
ਸਾਡੇ ਭਾਵੀਆਂ ਤੋਂ ਸਾਡੇ ਬਾਬਾ ਜੀ ਸਿਮਰਨ ਜੀ, ਬਾਬਾ ਸ਼੍ਰੀ ਚੰਦਰ
ਬਾਬਾ ਜੀ ਨੂੰ ਬੇਨਤੀ ਕਰਦਾ ਉਸ ਨਾਲ ਆਉਣ ਬਾਬਾ ਸਿਮਰਨਜੀਤ ਜੀ, ਉਹ ਵੀ ਨਾਲ ਆਉਣ ਬਾਬਾ ਸਿਮਰਨਜੀਤ ਜੀ।
ਸਾਡੇ ਆਮ ਪਾਰਟੀ ਤੋਂ ਸਿਮਰਨ ਜੀ, ਉਹਨਾਂ ਦਾ ਵੀ ਜੀ ਆਇਆਂ welcome ਹੈ ਜੀ। ਸੋ ਗੱਲ ਕਰਨੀ ਹੈ ਕਿਸਾਨੀ ਦੀ, ਕਿਸਾਨੀ ਸੰਘਰਸ਼ ਦੀ। ਸਾਡੇ ਬਾਬਾ ਜੀ ਨੇ ਕੁਝ ਲਾਈਨਾਂ ਲਿਖੀਆਂ ਕਿਸਾਨੀ ਸੰਘਰਸ਼ ਦੇ ਉੱਤੇ, ਉਹ ਗੱਲ ਕਰਨੀ ਹੈ। ਉਸ ਤੋਂ ਬਾਅਦ ਸਿੰਮੀ ਸਰਗਮ, ਉਹਦੇ ਵੱਲੋਂ ਇੱਕ ਦੋ ਆਈਟਮਾਂ ਹੋਣਗੀਆਂ, ਰਚਨਾਵਾਂ ਹੋਣਗੀਆਂ। ਉਸ ਤੋਂ ਬਾਅਦ ਆਪਾਂ ਖਿਮਾ ਮੰਗ ਲੈਣੀ ਹੈ। ਕਿਸਾਨੀ ਹੈ ਪੰਜਾਬ ਦੀ ਰੀੜ੍ਹ ਦੀ ਹੱਡੀ, ਕਿਸਾਨਾਂ ਬਾਝ ਨਾ ਜੱਗ ਦਾ ਉਧਾਰ ਹੋਵੇ। ਹੋ ਅੰਨਦਾਤਾ ਜਿਸ ਨੂੰ ਆਖਦੇ ਨੇ ਲੋਕੀ, ਕਰਦੇ ਨੇ ਦਿਨ ਰਾਤ ਮਿਹਨਤਾਂ, ਤਾਂ ਹੀ ਅੰਨਦਾਤਾ ਅਖਵਾਉਂਦੇ ਨੇ। ਕਰਦੇ ਨੇ ਦਿਨ ਰਾਤ ਮਿਹਨਤਾਂ, ਤਾਂ ਹੀ ਅੰਨਦਾਤਾ ਅਖਵਾਉਂਦੇ ਨੇ। ਪੰਜਾਬ ਮੇਰੇ ਦੀ ਸ਼ਾਨ ਨਿਆਰੀ। ਹੋ ਪੁੱਤਰਾਂ ਵਾਂਗ ਪਾਲੇ ਫਸਲਾਂ, ਧੀਆਂ ਵਾਂਗੂ ਦਾਨ ਕਰਾਉਂਦੇ। ਹੋ ਪੱਕ ਜਾਂਦੀਆਂ ਜਦ ਇਹ ਫਸਲਾਂ, ਦੂਜਿਆਂ ਦੀ ਝੋਲੀ ਵਿੱਚ ਪਾਉਂਦੇ। ਭੁੱਖਾ ਨਾ ਕੋਈ ਸੌਵੇ ਜੱਗ ਤੇ, ਭੁੱਖਾ ਨਾ ਕੋਈ ਸੌਵੇ ਜੱਗ ਤੇ, ਆਪਣਾ ਆਪ ਲੁਟਾਉਂਦੇ ਨੇ। ਕਰਦੇ ਨੇ ਦਿਨ ਰਾਤ ਮਿਹਨਤਾਂ, ਤਾਂ ਹੀ ਅੰਨਦਾਤਾ ਅਖਵਾਉਂਦੇ ਨੇ। ਕਰਦੇ ਨੇ ਦਿਨ ਰਾਤ ਮਿਹਨਤਾਂ, ਤਾਂ ਹੀ ਅੰਨਦਾਤਾ ਅਖਵਾਉਂਦੇ ਨੇ। ਪਿਆਰੀ ਸਾਧ ਸੰਗਤ ਜੀ, ਕਿਸਾਨਾਂ ਦੀ ਇੱਕ ਤਰਾਸਦੀ ਹੈ ਕਿ ਅਸੀਂ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਅਸੀਂ ਮੁੱਲ ਆਪ ਤੈਅ ਕਰਦੇ ਆ ਉਹਦਾ। ਕੋਈ ਵੀ ਚੀਜ਼ ਤਿਆਰ ਕਰਦੇ ਆ, ਅਸੀਂ ਆਪ ਮੁੱਲ ਉਹਦਾ ਤੈਅ ਕਰਦੇ ਆ ਕਿ ਸਾਡੀ ਚੀਜ਼ ਦਾ ਆਹ ਮੁੱਲ ਹੈ। ਪਰ ਕਿਸਾਨ ਜਦੋਂ ਆਪਣੀ ਫਸਲ ਉਗਾਉਂਦਾ ਤੇ ਉਹ ਮੰਡੀ ਲੈ ਕੇ ਜਾਂਦਾ ਤੇ ਉਹਦੀ ਜਿਹੜਾ ਮੁੱਲ ਹੈ ਨਾ, ਮੰਡੀ ਵਿੱਚ ਤੈਅ ਹੁੰਦਾ ਵੀ ਕਿੰਨਾ ਲੱਗਣਾ ਤੇ ਕਿੰਨਾ ਨਹੀਂ ਲੱਗਣਾ। ਇੰਨੀ ਮਿਹਨਤ ਕਰਦਾ ਕਿਸਾਨ, ਤਾਂ ਫਿਰ ਵੀ ਉਹਦੀ ਫਸਲ ਦਾ ਮੁੱਲ ਮੰਡੀ ਵਿੱਚ ਜਾ ਕੇ ਪੈਂਦਾ ਆ, ਮੰਡੀ ਵਾਲੇ ਪਾਉਂਦੇ ਆ, ਕਿਸਾਨ ਆਪ ਨਹੀਂ ਪਾ ਸਕਦਾ। ਇਹੋ ਜਿਹੀ ਗੱਲ ਕਮਿਸ਼ਨਰ ਸਾਹਿਬ ਨੇ ਲਿਖੀ ਹੈ। ਹੱਥ ਹਲਾਰੇ ਦੀ ਕਰਨ ਕਮਾਈ, ਦਿਲੋਂ ਤੇ ਨਹੀਂ ਬਦਲੀ ਜਾਈ। ਹੱਥਾਂ ਦੇ ਵਿੱਚ ਬਰਕਤਾਂ ਪਾਈਆਂ, ਮੇਰੇ ਸਤਿਗੁਰ ਦੀ ਵਡਿਆਈ। ਸਾਡੇ ਬਾਬਾ ਜੀ ਸਿਮਰਨ ਜੀ ਸ੍ਰੀ ਚੰਦਰ ਦਰਬਾਰ ਤੋਂ ਬੇਅੰਤ ਪ੍ਰਸਾਦ ਦਾਸ ਦਾ ਕਰ ਰਿਹਾ, ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਬਾਬਾ ਜੀ ਸਿਮਰਨ ਜੀ। ਸਾਡੇ ਬਾਬਾ ਜੀ ਕਮਿਸ਼ਨਰ ਸਾਹਿਬ ਦਾਸ ਦਾ ਸਤਿਕਾਰ ਕਰ ਰਹੇ ਆ, ਮੈਂ ਸ਼ੁਕਰਗੁਜ਼ਾਰ ਹਾਂ। ਹੱਥ ਹਲਾਲੇ ਦੀ ਕਰਨ ਕਮਾਈ, ਦਿਲੋਂ ਤੇ ਨਹੀਂ ਬਦਲੀ ਜਾਈ। ਹੱਥਾਂ ਦੇ ਵਿੱਚ ਬਰਕਤਾਂ ਪਾਈਆਂ, ਮੇਰੇ ਸਤਿਗੁਰ ਦੀ ਵਡਿਆਈ। ਤਨ ਸਰਗਮ ਦਾ ਓਟ ਆਸਰਾ, ਤਨ ਸਰਗਮ ਦਾ ਓਟ ਆਸਰਾ, ਕਿਸਮਤ ਨੂੰ ਚਮਕਾਉਂਦੇ ਨੇ। ਕਰਦੇ ਨੇ ਦਿਨ ਰਾਤ ਮਿਹਨਤਾਂ, ਤਾਈਓ ਅੰਨਦਾਤਾ ਅਖਵਾਉਂਦੇ ਨੇ, ਕਰਦੇ ਨੇ ਦਿਨ ਰਾਤ ਮਿਹਨਤਾਂ, ਤਾਈਓ ਅੰਨਦਾਤਾ ਅਖਵਾਉਂਦੇ ਨੇ, ਤਾਈਓ ਅੰਨਦਾਤਾ ਅਖਵਾਉਂਦੇ ਨੇ, ਤਾਈਓ ਅੰਨਦਾਤਾ ਅਖਵਾਉਂਦੇ ਨੇ। ਪਨੇਸਰ ਸਾਹਿਬ ਨੇ ਲਿਖੀ ਹੈ, ਤੁਹਾਡੀ ਨਜ਼ਰ ਸਿੱਧੀ ਸਰਵੀ।
ਸਾਰਿਆਂ ਤੋਂ ਪਹਿਲਾਂ ਤਾਂ ਜਿੰਨੀ ਵੀ ਸੰਗਤ ਅੱਜ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਦੇ ਦਰਬਾਰ ਤੇ ਪਹੁੰਚੀ ਆ, ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ ਤੇ ਇਸ ਮਹਾ ਉਤਸਵ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਸਮਾਂ ਬਹੁਤ ਹੋ ਚੁੱਕਾ ਆ ਤੇ ਬਹੁਤਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ। ਸਾਡੇ ਸਤਿਕਾਰਯੋਗ ਬਾਬਾ ਪਨੇਸਰ ਜੀ ਦੀ ਕਲਮ ਤੋਂ ਲਿਖੀ ਹੋਈ ਰਚਨਾ ਧੀਆਂ ਧਨ ਬੇਗਾਨਾ। ਇੱਕ ਧੀਆਂ ਦੀ ਗੱਲ ਕਿ ਧੀਆਂ ਨੂੰ ਕਿਸ ਤਰ੍ਹਾਂ ਪਾਲਦੇ ਆ ਤੇ ਕਿਸ ਤਰ੍ਹਾਂ ਤੋਰਦੇ ਆ ਉਹਨਾਂ ਨੂੰ, ਉਹਨਾਂ ਦਾ ਜਿਹੜਾ ਦਰਦ ਆ ਉਹ ਬਾਬਾ ਜੀ ਨੇ ਆਪਣੀ ਕਲਮ 'ਚ ਇਸ ਤਰ੍ਹਾਂ ਲਿਖਿਆ ਹੈ, ਤੁਹਾਡੀ ਪੇਸ਼। ਹਰ ਦਿਨ ਤੇਰੀ ਯਾਦ 'ਚ ਲੰਘਦਾ, ਮੈਂ ਸੋਚਾਂ ਦੇ ਵਿੱਚ ਰਹਿੰਦਾ, ਮੇਰੇ ਦਿਲ ਨੂੰ ਜਦ ਖੋਜ ਹੀ ਪੈਂਦੀ, ਮੈਂ ਤੇਰੀ ਫੋਟੋ ਚੱਕ ਬਹਿੰਦਾ, ਅੱਖਾਂ ਵਿੱਚ ਅਥਰੂ ਤੇਰੀ ਯਾਦ ਦੇ ਧੀਏ, ਮੈਂ ਲੋਕਾਂ ਕੋਲੋਂ ਲੁਕਾਉਂਦਾ ਹਾਂ। ਪਨੇਸਰ ਕਰੇ ਦੁਆਵਾਂ ਤੂੰ ਖੁਸ਼ੀਆਂ ਮਾਣੇ, ਮੈਂ ਰੱਬ ਦੇ ਵਾਸਤੇ ਪਾਉਂਦਾ, ਮੈਂ ਰੱਬ ਦੇ ਵਾਸਤੇ ਪਾਉਂਦਾ। ਧੀਆਂ ਤਨ ਬੇਗਾਨਾ ਕਹਿੰਦੇ ਮਾਪੇ ਸਦਾ ਸੋਚਦੇ ਰਹਿੰਦੇ। ਧੀਆਂ ਧਨ ਬੇਗਾਨਾ ਕਹਿੰਦੇ, ਮਾਪੇ ਸਦਾ ਹੀ ਸੋਚਦੇ ਰਹਿੰਦੇ। ਧੀਆਂ ਧਨ ਬੇਗਾਨਾ ਕਹਿੰਦੇ, ਮਾਪੇ ਸਦਾ ਹੀ ਸੋਚਦੇ ਰਹਿੰਦੇ। ਇੱਕ ਨਾ ਇੱਕ ਦਿਨ ਮਾਰ ਉਡਾਰੀ, ਇੱਕ ਨਾ ਇੱਕ ਦਿਨ ਮਾਰ ਉਡਾਰੀ, ਇਹਨਾਂ ਕੂੰਜਾਂ ਬਣ ਕੇ ਉੱਡ ਜਾਣਾ। ਬੇੜਾ ਕਰ ਬਾਬੁਲ ਦਾ ਸੁਨਾ, ਧਨ ਬੇਗਾਨਾ ਹੋ ਜਾਣਾ। ਬੇੜਾ ਕਰ ਬਾਬੁਲ ਦਾ ਸੁਨਾ, ਧਨ ਬੇਗਾਨਾ ਹੋ ਜਾਣਾ। ਬੇੜਾ ਕਰ ਬਾਬੁਲ ਦਾ ਸੁਨਾ, ਧੀਆਂ ਧਨ ਬੇਗਾਨਾ ਹੋ ਜਾਣਾ। ਬਾਬੁਲ ਦੀ ਪੱਗ ਦੀ ਸ਼ਾਨ ਹੈ ਧੀਆਂ, ਮਾਂ ਦੀ ਮਮਤਾ ਦਾ ਮਾਣ ਹੈ ਧੀਆਂ। ਬਾਬੁਲ ਦੀ ਪੱਗ ਦੀ ਸ਼ਾਨ ਹੈ ਧੀਆਂ, ਮਾਂ ਦੀ ਮਮਤਾ ਦਾ ਮਾਣ ਹੈ ਧੀਆਂ। ਦੁੱਖ ਸੁੱਖ ਖੁਸ਼ੀ ਕਰਨੀ ਸਾਂਝੀ, ਦੋਹਾਂ ਘਰਾਂ ਦਾ ਮਾਣ ਹੈ ਧੀਆਂ। ਬਾਬੁਲ ਦੀ ਪੱਗ ਦੀ ਸ਼ਾਨ ਹੈ ਧੀਆਂ, ਮਾਂ ਦੀ ਮਮਤਾ ਦਾ ਮਾਣ ਹੈ ਧੀਆਂ। ਹੋ ਦੁੱਖ ਸੁੱਖ ਖੁਸ਼ੀ ਕਰਨੀ ਸਾਂਝੀ, ਦੋਹਾਂ ਘਰਾਂ ਦਾ ਮਾਣ ਹੈ ਧੀਆਂ। ਹੱਦੋਂ ਵੱਧ ਕੇ ਲਾਡ ਲਡਾ ਕੇ, ਹੱਦੋਂ ਵੱਧ ਕੇ ਲਾਡ ਲਡਾ ਕੇ, ਇੱਕ ਪਲ ਛੱਡ ਕੇ ਤੁਰ ਜਾਣਾ। ਬੇੜਾ ਕਰ ਬਾਬੁਲ ਦਾ ਸੁਨਾ, ਧੀਆਂ ਧਨ ਬੇਗਾਨਾ ਹੋ ਜਾਣਾ। ਬੇੜਾ ਕਰ ਬਾਬੁਲ।
ਜਿਸ ਘਰ ਵਿੱਚ ਜਾਵਣ ਧੀਆਂ, ਫੁੱਲਾਂ ਵਾਂਗੂ ਖਿੜ ਜਾਵੇ ਵੇਹੜਾ। ਖੁਸ਼ੀਆਂ ਹੋਵਣ ਦੂਣ ਸਵਾਈਆਂ, ਦੁੱਖਾਂ ਦਾ ਰੱਬਾ ਕਰੀਂ ਨਿਬੇੜਾ। ਜਿਸ ਘਰ ਵਿੱਚ ਜਾਵਣ ਧੀਆਂ, ਫੁੱਲਾਂ ਵਾਂਗੂ ਖਿੜ ਜਾਏ ਵੇਹੜਾ। ਹੋ ਖੁਸ਼ੀਆਂ ਰੱਬਾ ਦੂਣ ਸਵਾਈਆਂ, ਦੁੱਖਾਂ ਦਾ ਰੱਬਾ ਕਰੀਂ ਨਿਬੇੜਾ। ਛੱਡ ਜਾਏ ਗੁੱਡੀਆਂ ਪਟੋਲੇ, ਛੱਡ ਜਾਣੇ ਗੁੱਡੀਆਂ ਪਟੋਲੇ, ਯਾਦਾਂ ਨੂੰ ਛੱਡ ਕੇ ਤੁਰ ਜਾਣਾ। ਬੇੜਾ ਘਰ ਬਾਬੁਲ ਦਾ ਸੁੰਨਾ, ਧਨ ਬੇਗਾਨਾ ਹੋ ਜਾਣਾ। ਬੇੜਾ ਘਰ ਬਾਬੁਲ ਦਾ ਸੁੰਨਾ।